ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਗੁਰੂ ਇਕਬਾਲ ਵਰਗੇ ਜਿਹੜੇ ਸਾਡੇ ਸਿੱਖ ਪੰਥ ਦੇ ਵਿੱਚ ਲੋਕ ਹੈਗੇ ਆ ਨਾ, ਇਹ ਗੁੰਡਾਗਰਦੀ ਉਤਰੇ ਹੋਏ ਆ, ਧਮਕੀਆਂ ਦੇ ਰਹੇ ਆ। ਧਮਕੀਆਂ ਕੌਣ ਦਿੰਦਾ? ਗੁੰਡੇ ਦਿੰਦੇ ਆ।
ਆ ਕਈ ਬੰਦੇ ਕਿੰਨਾ ਜ਼ੋਰ ਲਾਉਂਦੇ ਪਏ ਵਿਚਾਰੇ, ਚੁਪਹਿਰੇ ਬੰਦ ਹੋ ਜਾਣ, ਆਖੋ ਸਤ। ਨੱਕ ਦਾ ਜ਼ੋਰ ਹੀ ਉਹ ਲੱਗਾ ਪਿਆ, ਉਹ ਭਗਤੀ ਨਾ ਕਰ ਜੇ। ਛੇਵੇਂ ਪਾਤਸ਼ਾਹ ਕਹਿੰਦੇ ਇਹੋ ਜਿਹਾ ਤੋਂ ਦੂਰ ਰਹਿਣਾ, ਸੰਗ ਵੀ ਨਹੀਂ ਕਰਨਾ। ਹੁਣ ਇਹੋ ਜਿਹਾ ਬੰਦਾ ਜਿਹੜਾ ਵੀਡੀਓ ਕੱਢਤੀ ਸਾਹਮਣੇ ਆਵੇ ਤੇ ਉਹਨੂੰ ਫਿਰ ਪਿਆਰ ਨਾਲ ਸਮਝਾਈਏ ਵੀ ਤੂੰ ਕਹਿੰਦਾ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਦੀ, ਉਸਤਤ ਕਰਨ ਦੀ ਲੋੜ ਨਹੀਂ, ਇੰਜ ਲੱਗਦਾ ਤੂੰ ਸੁਖਮਨੀ ਸਾਹਿਬ ਕਦੀ ਪੜ੍ਹੀ ਨਹੀਂ।
ਔਰ ਇਸ ਬੰਦੇ ਨੇ ਅੱਜ ਸਿੱਖੀ ਨੂੰ ਇੱਕ ਸਮਝ ਲਓ ਕਲੰਕ ਲਗਾ ਦਿੱਤਾ। ਆ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਰੁੱਖ ਦੇ ਥੱਲੇ, ਜਿੱਦਾਂ ਤੁਸੀਂ ਦੇਖਿਆ ਨਾ ਸਾਡੇ ਹਿੰਦੂ ਭਾਈ ਕਰਦੇ ਆ, ਬੋਹੜ ਦੇ ਰੁੱਖ ਦੇ ਥੱਲੇ, ਪਿੱਪਲ ਦੇ ਰੁੱਖ ਥੱਲੇ ਮੰਦਿਰ ਬਣਾ ਦਿੰਦੇ, ਇਸ ਤਰ੍ਹਾਂ ਇਹਨਾਂ ਨੇ ਆ ਬਾਬਾ ਦੀਪ ਸਿੰਘ ਦਾ ਮੰਦਿਰ ਬਣਾਇਆ। ਦੇਖੋ ਜਰਾ।
ਸਿੰਘ ਜੀ, ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦੇਣਾ। ਜਿਹੜਾ ਵੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰੇ, ਉਸ ਦੀ ਹਰ ਮਨੋਕਾਮਨਾ ਪੂਰੀ ਕਰ ਦੇਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਹੇ ਬਾਬਾ ਦੀਪ ਸਿੰਘ ਜੀ, ਮੇਰਾ ਇੱਕ ਛੋਟਾ ਜਿਹਾ ਕੰਮ ਕਰ ਦੇਣਾ। ਜਿਹੜਾ ਵੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰੇ, ਉਸ ਦੀ ਹਰ ਮਨੋਕਾਮਨਾ ਪੂਰੀ ਕਰ ਦੇਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਮੇਰੇ ਹਿਸਾਬ ਨਾਲ ਅੱਜ ਸਿੱਖ ਕੌਮ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਖਾਸ ਕਰ ਗੁਰੂ ਇਕਬਾਲ ਵਰਗੇ ਬੰਦੇ ਨੂੰ। ਐਵੇਂ ਫੁਕਰੀਆਂ ਮਾਰਦਾ ਰਹੇਗਾ, ਕਦੀ ਕਹੇਗਾ ਦਰਗਾਹ ਦੀਆਂ ਚਾਬੀਆਂ ਸਾਹਿਬਜ਼ਾਦਿਆਂ ਕੋਲ ਹੈ, ਇਹ ਉੱਥੇ ਜਾ ਕੇ ਤਾਲੇ ਲਗਾ ਕੇ ਚਾਬੀਆਂ ਦੇ ਕੇ ਆਇਆ ਸੀ। ਮੈਨੂੰ ਇੱਕ ਗੱਲ ਦੱਸ ਦੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਬਾਕੀ ਜਿੰਨੇ ਵੀ ਹੋਰ ਗ੍ਰੰਥ ਹੈ, ਜਿਹਨੂੰ ਸਾਡੇ ਜਿਹੜੇ ਸਿੱਖ ਹੈਗੇ ਆ ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਬਲਕਿ ਸੂਰਜ ਪ੍ਰਕਾਸ਼ ਨੂੰ ਗੁਰੂ ਮੰਨਦੇ ਆ। ਉਹ ਉਹਦੀ ਵਿਆਖਿਆ ਗੁਰਦੁਆਰਿਆਂ ਦੀ ਹੁੰਦੀ ਆ। ਉਹ ਕਿੰਨਾ ਅਖੌਤੀ ਗ੍ਰੰਥ ਹੈਗਾ। ਮਾਤਾ ਭਾਗ ਕੌਰ ਵਾਸਤੇ ਕੀ ਬਕਵਾਸ ਕਰਦਾ ਉਹ, ਕੜਾਹ ਪ੍ਰਸ਼ਾਦ ਵਾਸਤੇ ਕੀ ਕਰਦਾ ਆ, ਹੋਰ ਇਹੋ ਜਿਹੀ ਉਹਨੇ ਗਲਤ ਗਲਤ ਬਿਆਨ ਲਿਖੇ ਹੋਏ ਆ ਨਾ, ਕਿਉਂਕਿ ਕਵੀ ਸੰਤੋਖ ਸਿੰਘ ਦਿਮਾਗ ਹਿੱਲਿਆ ਹੋਣਾ। ਔਰ ਸਾਡੇ ਜਿਹੜੇ ਅਜੇ ਹੈਗੇ ਬੂਬ ਨੇ, ਇਹਨਾਂ ਸਭ ਦਾ ਦਿਮਾਗ ਹਿੱਲਿਆ ਆ। ਮੰਜੀ ਸਾਹਿਬ ਤੋਂ ਵੀ ਸੂਰਜ ਪ੍ਰਕਾਸ਼ ਦੀ ਕਥਾ ਕਰਦੇ ਆ, ਕਿੰਨੀ ਸ਼ਰਮ ਦੀ ਗੱਲ ਆ। ਗੁਰੂ ਗ੍ਰੰਥ ਸਾਹਿਬ ਦੀ ਕਥਾ ਨਹੀਂ ਕਰਨੀ। ਉਹ ਫਿਰ ਤੁੱਕਾਂ ਨਾਲ ਤੁੱਕਾ ਜੋੜ ਕੇ ਰਾਤੀ ਪੂਰੀ ਮਿਹਨਤ ਕਰਦੇ ਆ, ਕਿਉਂਕਿ ਸਾਰਾ ਕੋਈ ਪ੍ਰੀ ਪਲਾਨ ਹੁੰਦਾ ਆ, ਇਹ ਕੋਈ ਲਾਈਵ ਨਹੀਂ ਹੁੰਦਾ। ਇਹ ਜਿਹੜਾ ਵਾਕ ਲੈਂਦੇ ਆ, ਜੋ ਵੀ ਕਰਦੇ ਆ, ਇਹ ਸਭ ਪਹਿਲਾਂ ਦਾ ਹੀ ਪ੍ਰੀ ਪਲਾਨ ਹੁੰਦਾ। ਜਿਹੜਾ ਆ ਪਾਠੀ ਹੁੰਦਾ, ਉਹ ਚੰਗੀ ਤਰ੍ਹਾਂ ਰਾਤੀ ਤਿਆਰੀ ਕਰਕੇ ਆਉਂਦਾ ਆ। ਫਿਰ ਹਰ ਤੁੱਕ ਦੇ ਨਾਲ, ਜਿੱਦਾਂ ਇੱਕ ਇੱਕ ਮੂਰਖ ਨਹੀਂ ਹੈਗਾ ਟੋਣਾ, ਉਹਦੇ ਵਾਂਗਰ ਹਰ ਤੁੱਕ ਦੇ ਉੱਤੇ ਗੁਰਬਾਣੀ ਬੋਲੀ ਜਾਣਗੇ। ਉਹ ਸਿੱਧਾ ਸਮਝਾ ਤੂੰ, ਉਹ ਇਹਨਾਂ ਕੋਲ ਅਕਲ ਨਹੀਂ ਹੈਗੀ।
ਅੱਜ ਇਹ ਮੰਨ ਲਓ ਕਿ ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਸਾਰੇ ਇਹਨਾਂ ਦੇ ਗੁਰੂ ਆ। ਇੰਨਾ ਝੂਠ, ਹਰ ਪਾਸੇ ਝੂਠ ਹੀ ਝੂਠ। ਆ ਦੇਖੋ ਫੋਟੋਆਂ, ਦਸ ਗੁਰੂਆਂ ਦੇ ਵਿੱਚ ਦੀਪ ਸਿੰਘ ਜੀ ਨੂੰ ਵਿਚਕਾਰ ਬਿਠਾਤਾ, ਬਸ ਬਾਰ੍ਹਵਾਂ ਗੁਰੂ ਥਾਪਤਾ ਗਿਆ ਵਾ। ਹੁਣ ਯਾਦ ਰੱਖੋ, ਤੁਹਾਡੇ ਬਾਰਾਂ ਗੁਰੂ ਹੋ ਗਏ ਆ। ਤੁਸੀਂ ਉਂਗਲਾਂ ਚੁੱਕਦੇ ਸੀ ਨਾ ਕੂਕਿਆਂ ਦੇ ਉੱਤੇ, ਅੱਜ ਤੁਹਾਡੇ ਆਪਣੇ ਬਾਰਾਂ ਗੁਰੂ ਹੋ ਗਏ। ਗੁਰੂ ਗ੍ਰੰਥ ਦਾ ਸ਼ਰੀਕ ਹੋ ਗਿਆ ਤੁਹਾਡਾ ਬਾਰ੍ਹਵਾਂ ਗੁਰੂ, ਸਾਹਮਣੇ ਸ਼ਰੀਕ ਖੜਾ ਕਰ ਦਿੱਤਾ। ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਵੇਲਾ ਸੰਭਾਲੋ, ਔਰ ਦੀਪ ਸਿੰਘ ਕਹਿੰਦਾ ਚੁਪਹਿਰਾ ਸੰਭਾਲੋ। ਹੁਣ ਨਵਾਂ ਗੁਰੂ ਹੋਰ ਆਏਗਾ, ਉਹ ਰਾਤ ਨੂੰ ਸੰਭਾਲੇਗਾ। ਅੱਜ ਸਿੱਖਾਂ ਦਾ ਦਿਮਾਗ ਖਤਮ ਹੋ ਚੁੱਕਾ। ਜਦੋਂ ਵੀ ਗੱਲ ਕਰਨਗੇ ਸੂਰਜ ਪ੍ਰਕਾਸ਼, ਪੰਥ ਪ੍ਰਕਾਸ਼, ਨਾਨਕ ਪ੍ਰਕਾਸ਼, ਔਰ ਇੱਕ ਤੋਂ ਇੱਕ ਵੀਡੀਓ ਆ ਰਹੇ ਆ, ਝੂਠ ਝੂਠ ਔਰ ਝੂਠ। ਸੌ ਸਾਖੀਆਂ ਕਿੰਨੀਆਂ ਹੈਗੀਆਂ, ਕੋਈ ਦੱਸੇਗਾ ਮੈਨੂੰ? ਆ ਹੁਣੇ ਇੱਕ ਵੀਡੀਓ ਦੇਖਿਆ ਸੀ, ਕਹਿੰਦੇ ਜੀ ਇਹਨਾਂ ਨੂੰ ਲੱਭ ਗਈ ਓਰੀਜਨਲ ਸੌ ਸਾਖੀ। ਇਹਦਾ ਮਤਲਬ ਵੀਹ, ਪੱਚੀ, ਪੰਜਾਹ, ਸੌ ਤੇ ਹੈਗੀਆਂ ਨਾ ਤੁਹਾਡੀ ਸੌ ਸਾਖੀਆਂ। ਉਹਦੀ ਵੀ ਪੋਲ ਖੁੱਲ ਗਈ ਆ, ਉਹ ਵੀ ਕੋਈ ਅਸਲੀ ਨਹੀਂ ਹੈਗੀ। ਉਹ ਵੀ ਸਭ ਇੱਧਰੋਂ ਉੱਧਰੋਂ ਦੇਖ ਕੇ, ਕਹੀਂ ਕੀ ਈਂਟ ਕਹੀਂ ਕਾ ਰੋੜਾ, ਭਾਨੂਮਤੀ ਨੇ ਕੁਨਬਾ ਜੋੜਾ, ਉਸ ਤਰ੍ਹਾਂ ਕਰਕੇ ਆ। ਹੁਣ ਆਹ ਬੰਦਾ ਦੇਖੋ ਕੀ ਕਹਿੰਦਾ ਪਿਆ,
ਆਪਾਂ ਕਹਿੰਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇ ਸ਼ਰਨ ਜੋ ਹੈ ਨਾ।
ਜੀ ਜੀ ਜੀ। ਹਾਂਜੀ।
ਕਿਹਦੀਆਂ ਪੰਕਤੀਆਂ?
ਨੋ ਆਈਡੀਆ।
ਗੁਰੂ ਨਾਨਕ ਦੇਵ ਜੀ ਦੀਆਂ।
ਸਹੀ ਗੱਲ ਹੈ।
ਹਾਂ, ਕਾਜ਼ੀ ਰੁਕਨਦੀਨ, ਰੁਕਨਦੀਨ ਸੀ ਮੇਰੇ ਖਿਆਲ ਨਾਲ, ਜਦੋਂ ਮੱਕੇ ਗਏ ਸੀ, ਉੱਥੇ ਉਹਨਾਂ ਨੇ ਕਰਨੀ ਨਾਮਾ ਲਿਖਿਆ ਸੀ। ਉੱਥੇ ਲਾਸਟ ਦੀਆਂ ਪੰਕਤੀਆਂ ਸੀ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮੇਰੇ। ਇਹ ਲੋਕਾਂ ਨੂੰ ਸਮਝ ਹੀ ਨਹੀਂ ਚੀਜ਼ਾਂ ਦੀ।
ਰਾਜ ਕਰੇਗਾ ਖਾਲਸਾ ਆਕੀ ਰਹਿਣਾ ਕੋਏ, ਇਹ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ। ਪਹਿਲਾਂ ਤੇ ਇਸ ਬੇਸ਼ਰਮ ਨੂੰ ਕਹੋ ਕਿ ਵੱਡਿਆਂ ਦਾ ਆਪਣੇ ਇਸ਼ਟ ਦਾ ਨਾਮ ਲਈਦਾ। ਅੱਜ ਮੁਸਲਮਾਨ ਤਾਈਓ ਤੁਹਾਡੇ ਤੋਂ ਕਈ ਜਗ੍ਹਾ ਅੱਗੇ ਆ, ਆਧੀ ਦੁਨੀਆ ਤੇ ਰਾਜ ਆ ਉਹਨਾਂ ਦਾ, ਉਹ ਇਸੇ ਲਈ ਕਿ ਆਪਣੀ ਨਬੀ ਦਾ ਨਾਮ ਨਹੀਂ ਲੈਂਦੇ। ਔਰ ਤੁਸੀਂ ਇੰਨੇ ਬੇਸ਼ਰਮ ਲੋਕ ਹੈਗੇ, ਪਿੰਦਰਪਾਲ ਤੋਂ ਲੈ ਕੇ ਸਾਰੇ ਹੀ ਆਵਾ ਹੀ ਉੱਤੇ ਹੋਇਆ ਇੱਥੇ। ਕਹਿੰਦਾ ਜੀ ਕਰਨੀ ਨਾਮਾ ਲਿਖਿਆ ਸੀ ਪਹਿਲੀ ਪਾਤਸ਼ਾਹੀ ਨੇ, ਉਹਦੇ ਵਿੱਚ ਲਿਖਿਆ। ਇਹੋ ਜਿਹੇ ਬੇਅਕਲ ਲੋਕ, ਆਹ ਲਓ ਉਹਦਾ ਪਰੂਫ, ਇਹ ਨੰਦ ਲਾਲ ਜੀ ਦਾ ਲਿਖਿਆ ਹੋਇਆ ਹੈਗਾ।
ਦੇਖ ਲਓ, ਪਤਾ ਨਹੀਂ ਆਪਣਾ ਹੀ ਨਵਾਂ ਇਤਿਹਾਸ ਬਣਾਈ ਜਾ ਰਹੇ ਆ, ਹਰ ਚੀਜ਼ ਨਵੀਂ ਆ ਰਹੀ ਹੈ। ਇੱਕ ਬੰਦਾ ਕਹਿੰਦਾ ਸੀ ਦਸਵੀਂ ਪਾਤਸ਼ਾਹੀ ਛਪੰਜਾ ਲੱਖ ਦਾ ਸ਼ਿੰਗਾਰ ਕਰਦੇ ਸੀਗੇ। ਬਈ ਸ਼ਿੰਗਾਰ ਕੌਣ ਕਰਦਾ ਹੈ? ਔਰਤਾਂ, ਮਰਦ ਨਹੀਂ ਕਰਦੇ। ਮਰਦ ਦੀ ਮਰਦਾਨਗੀ ਹੁੰਦੀ ਆ, ਔਰਤਾਂ ਦਾ ਸ਼ਿੰਗਾਰ ਹੁੰਦਾ ਹੈ। ਇਹੋ ਜਿਹੇ ਬੇਅਕਲ ਸਿੱਖੀ 'ਚ ਭਰੇ ਪਏ ਆ। ਆਉਣ ਵਾਲੇ ਟਾਈਮ ਇਹਦੀ ਵੀ ਸ਼ਕਲ ਦਿਖਾਵਾਂਗਾ ਕਿ ਜੋ ਇਦਾਂ ਦੇ ਉਲਟਾ ਬੋਲਦੇ ਪਏ ਆ। ਮੈਂ ਤੇ ਛੱਡ ਚੁੱਕਾ ਸੀ ਸਭ ਕੁਝ। ਮੈਂ ਤੇ ਸਭ ਤੁਹਾਡੇ ਭਲੇ ਦੀ ਗੱਲ ਕਰ ਰਿਹਾ ਕਿ ਅੱਜ ਉਹ ਗਰੀਬ ਹੈਗੇ ਜਿਹਨੂੰ ਗੋਲੀ ਗੋਲੀ ਨੂੰ ਤਰਸ ਰਹੇ ਨਾ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਉਠਾਇਆ ਜਾਏ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਕਿ ਜੋ ਵੀ ਦਾਨ ਕਰਨਾ ਅਕਲ ਨਾਲ ਕਰਨਾ, ਮਗਰ ਇੱਥੇ ਦਸ ਲੱਖ ਦਾ ਰੁਮਾਲਾ, ਪੰਜ ਕਰੋੜ ਦੇ ਫੁੱਲ, ਬਸ ਇੰਨੀ ਹੀ ਗੱਲ ਆ। ਸਾਧ ਸੰਗਤ ਜੀ, ਅਗਰ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹੋ ਤੇ ਜਾਗੋ, ਜਾਗੋ, ਇਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਿਓ। ਜਿੰਨੇ ਅਖੌਤੀ ਲੋਕ ਹੈਗੇ ਆ। ਅੱਜ ਤਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਲਾਲ ਕਿਤਾਬ ਬਣਾ ਦਿੱਤਾ ਗਿਆ। ਆਉਣ ਵਾਲੇ ਟਾਈਮ ਦਿਖਾਵਾਂਗਾ ਤੁਹਾਨੂੰ। ਆਹ ਦੇਖੋ ਇਹ ਇੱਕ ਬਸ ਦੋ ਵਾਰ ਕਰੋ, ਪੈਸੇ ਹੀ ਪੈਸਾ, ਰਾਤੋਂ ਰਾਤ ਪੈਸਾ ਆ ਜਾਏਗਾ, ਬਸ ਪੜ੍ਹ ਲਓ। ਇਹ ਲਾਲ ਕਿਤਾਬ ਦੇ ਉਪਾਅ ਹੈਗੇ ਆ। ਉਹ ਲਾਲ ਕਿਤਾਬ ਇੰਨੀ ਤੇਜ਼ ਨਹੀਂ ਚੱਲਦੀ ਜਿੰਨੀ ਇਹਨਾਂ ਦੇ ਉਪਾਅ ਤੇਜ਼ ਚੱਲਦੇ। ਪਹਿਲਾਂ ਤਾਂ ਇਹਨੂੰ ਪੁੱਛੋ ਕਿ ਤੂੰ ਅਮੀਰ ਬਣ ਗਿਆ, ਤੂੰ ਕਰੋੜਪਤੀ ਬਣ ਗਿਆ? ਮੈਂ ਕਰੋੜਪਤੀ ਦੱਸਦਾ ਵਾਂ ਨਾ, ਕਿਉਂਕਿ ਮੈਂ ਆਪਣੇ ਮਨ ਤੋਂ ਕਰੋੜਪਤੀ ਹਾਂ। ਮੈਨੂੰ ਇਸ ਕੋਈ ਇੱਛਾ ਨਹੀਂ ਕਿਸੇ ਚੀਜ਼ ਦੀ। ਮੇਰੇ ਕੋਲ ਜੋ ਮਿਲ ਜਾਂਦਾ ਮੈਂ ਸੈਟਿਸਫਾਈ ਹਾਂ। ਮਨ ਜੀਤੇ ਜਗ ਜੀਤ, ਮਨ ਕੇ ਜੀਤੇ ਜੀਤ, ਮਨ ਕੇ ਹਾਰੇ ਹਾਰ। ਪਰ ਇਹ ਸਾਰੇ ਜਿਹੜੇ ਲਾਲਚੀ ਲੋਕ ਹੈਗੇ ਆ, ਕੀ ਕਰਨ ਡਏ ਆ? ਇੱਕ ਤੁਹਾਨੂੰ ਦਿਖਾਈ ਦਿੱਤਾ ਹੈ ਨਾ। ਹੁਣ ਤੇ ਰੁੱਖਾਂ ਥੱਲੇ ਵੀ ਕੰਮ ਸ਼ੁਰੂ ਕਰਤਾ ਇਹਨਾਂ ਨੇ। ਹਜੇ ਪਤਾ ਨਹੀਂ ਕਿੱਥੇ ਕਿੱਥੇ ਇਹਨਾਂ ਨੇ ਬਣਾਉਣਾ ਆ। ਅਜੇ ਤਿਆਰ ਹੋ ਜਾਓ ਦੇਖਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।